ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਅੱਜ ਆਪਣੇ ਮੀਂਹ ਪੈ ਗਿਆ ਥੋੜਾ ਜਿਹਾ।
ਆ ਦੇਖੀ ਵੀ ਫੜਿਆ ਗਿਆ।
ਹੁਣ ਲੱਗਿਆ ਰੋਟੀ ਖਾਣ। ਆ ਲਓ ਡੈਡੀ, ਆ ਫੜਿਓ ਤੁਹਾਡੇ, ਮੈਂ ਮੰਮੀ ਨੂੰ ਲਿਆਉਣੀ। ਤੇ ਹੁਣ ਲੱਗੇ ਸੀ ਰੋਟੀ ਖਾਣ, ਦਸ ਵੱਜਣ ਚ ਰਹਿੰਦੇ ਨੇ ਦਸ ਮਿੰਟ। ਮੈਂ ਅੱਜ ਸਿਰ ਨਹਾਉਣਾ ਸੀ, ਤਾਂ ਕਰਕੇ ਹੁਣ ਮੈਂ ਨਹਾ ਕੇ ਮੈਂ ਕਿਹਾ ਚਲੋ ਬਲੌਗ ਸ਼ੁਰੂ ਕਰਦੇ ਹਾਂ। ਪਹਿਲਾਂ ਹੁਣ ਰੋਟੀ ਖਾਣ ਲੱਗੇ ਸੀ ਤਿੰਨੇ ਜਾਣੇ, ਬੱਚੇ ਚਲੇ ਗਏ ਸਕੂਲ। ਚਟਣੀ ਪਈ ਸੀਗੀ, ਦਾਲ ਪਈ ਸੀ, ਮੈਂ ਸਾਰਿਆਂ ਦੇ ਹਿੱਸੇ 'ਚ ਵੰਡ ਲਈ। ਆ ਲਓ, ਆ ਰੋਟੀ ਕੱਢ ਲਓ ਮੰਮੀ, ਆਉਣੀ ਆ ਮੈਂ।
ਕੱਢ ਦੇ।
ਤੇ ਆਪਣੇ ਲਾਲ ਮਿਰਚਾਂ ਦੀ ਚਟਣੀ ਪਈ ਸੀ, ਉਹਦਾ ਉਹ 'ਚ ਮੈਂ ਘਿਓ ਪਾ ਕੇ ਗਰਮ ਕਰ ਲਈ। ਤੇ ਦਾਲ ਪਈ ਸੀ, ਦਾਲ 'ਚ ਮਲਾਈ ਪਾ ਲਈ ਇੱਕ ਇੱਕ ਚਮਚਾ। ਹੁਣ ਮੈਂ ਕਿਹਾ ਚਲੋ ਇਹਦੇ ਨਾਲ ਹੀ ਸਾਰ ਲਾਂਗੇ, ਸ਼ਾਮ ਦੀ ਸ਼ਾਮ ਨੂੰ ਦੇਖਾਂਗੇ। ਆ ਦੇਖੋ, ਦਾਲ ਤੇ ਚਟਣੀ।
ਰੋਟੀ ਭਾਈ ਖਾ ਲਓ ਜਿਹਨੇ ਖਾਣੀ ਹੈ, ਅਸੀਂ ਵੀ ਖਾਣ ਲੱਗੇ ਹਾਂ।
ਹੂੰ ਹੂੰ ਭੁੱਖ ਲੱਗੀ ਆ। ਅੱਜ ਤਾਂ ਸੌ ਵੀ ਗਏ ਸੀ।
ਹੋਰ ਭੁੱਖ ਲੱਗੀ ਆ ਸਾਨੂੰ।
ਮੰਮੀ ਸੌ ਗਈ ਜਦੋਂ ਮੈਂ ਨਹਾ ਕੇ ਨਿਕਲੀ ਬਾਥਰੂਮ ਚ, ਆਰਾਮ ਨਾਲ ਪਈ ਮੰਜੇ ਤੇ ਸੁੱਤੀ।
ਭਾਈ ਹੁਣ ਫਿਰ ਪ-
ਡੈਡੀ ਇੱਧਰ ਬੈਠੇ ਮੋਬਾਈਲ ਦੇਖਦੇ ਸੀ। ਮਾਂ ਮੰਮੀ ਸੌ ਗਈ, ਮੰਮੀ ਨੂੰ ਕੋਈ ਪਤਾ ਨਹੀਂ। ਮੈਂ ਆਵਾਜ਼ਾਂ ਮਾਰੀਆਂ ਫੇਰ ਉੱਠੀ।
ਸੌਂਗਾ ਮੈਂ ਬਾਅਦ
ਮਿੰਟ ਲਾਉਂਦੀ ਆ ਮੰਮੀ ਸਾਡੀ ਸੌਣ ਨੂੰ, ਬਸ ਇਹਨੂੰ ਟਾਈਮ ਮਾੜਾ ਜਿਹਾ ਮੌਕਾ ਮਿਲਣਾ ਚਾਹੀਦਾ ਨਾ ਮੰਮੀ।
ਦੀਦੀ।
ਆਹੋ, ਰੋਜ਼ ਹੀ ਸ਼ਾਪਿੰਗ ਨਹੀਂ ਮੁੱਕਦੀ ਆਪਣੀ ਤਾਂ। ਸੂਟ ਜਿਹੜੇ ਲਿਆਈਆਂ ਤੀ ਕਿ ਕੋਈ ਨਹੀਂ ਸਮਾਈ ਹਜੇ। ਮੈਂ ਤੇ ਮੰਮੀ ਚੱਲੇ ਆ ਬਾਜ਼ਾਰ। ਮੰਮੀ ਵੀ ਤਿਆਰ ਆ, ਮੈਂ ਵੀ ਤਿਆਰ ਆ। ਡੈਡੀ ਸਕੂਟਰੀ ਕੱਢਦੇ ਨੇ ਬਾਹਰ।
ਤੂੰ ਚਲਾਵੇਂਗਾ?
ਤੁਸੀਂ ਚਲਾਉਣੇ ਆ, ਤੁਸੀਂ ਚਲਾ ਲਓ।
ਤੂੰ ਚਲਾ। ਇਹ ਫਿਰ ਮੈਂ ਤਾਂ ਡਰ ਜਾਂਦੀ ਹੈ ਆਪ ਦੇ ਹੱਥ ਦੀ ਗੱਲ ਬਸ ਯਾਰ।
ਚਲੋ ਬਾਏ ਬਾਏ ਕਰਦੇ ਸਾਰਿਆਂ ਨੂੰ। ਅਸੀਂ ਬਾਜ਼ਾਰ ਜਾਂਦੇ ਆ।
ਬਾਏ ਬਾਏ।
ਸਾਡੇ ਬਾਜ਼ਾਰ 'ਚ ਪਾਣੀ ਵੀ ਮਿੰਟ 'ਚ ਖੜ ਜਾਂਦਾ ਮਾੜੇ ਜਿਹੇ ਮੀਂਹ ਨਾਲ ਹੀ।
ਹਾਂ,
ਧੁੱਪ ਵੀ ਨਿਕਲ ਆਈ ਹੁਣ ਤਾਂ।
ਚਲੋ।
ਹਾਂਜੀ, ਮੈਂ ਤੇ ਮੰਮੀ ਗਏ ਸੀ ਬਾਜ਼ਾਰ। ਮੰਮੀ ਤਾਂ ਮੇਰੀ ਥੱਕ ਗਈ ਆ, ਪੈ ਗਈ ਆ ਕੇ ਦੇ। ਮੈਨੂੰ ਮੈਨੂੰ ਭੁੱਖ ਲੱਗੀ ਸੀ, ਮੈਂ ਆ ਕੇ ਦੋ ਰੋਟੀਆਂ ਖਾਧੀਆਂ ਨੇ।
ਥੱਕ ਗਈ ਜੀ।
ਹੁਣ ਮੰਮੀ ਕਹਿੰਦੀ ਮੈਨੂੰ ਵੀ ਭੁੱਖ ਲੱਗੀ ਆ। ਥੱਕ ਕੇ ਬੈਠੇ ਬੈਠੇ। ਮੰਮੀ ਦਾ ਕੰਮ ਕਰਾਉਣ ਗਏ ਸੀਗੇ, ਬੈਂਕ ਦਾ ਕੰਮ ਸੀਗਾ।
ਉਹ ਹੀ ਨਹੀਂ ਚੱਲਿਆ ਕੰਪਿਊਟਰ ਦਾ ਕੀ ਆ, ਗਿਆਰਾਂ ਵਜੇ ਦੇ ਬੈਠੇ ਇੱਕ ਵਜੇ ਘਰੇ ਵੜਿਆ।
ਹੋਰ ਟਾਈਮ ਬਹੁਤ ਲੱਗ ਗਿਆ, ਥੱਕ ਗਏ।
ਹਾਂ।
ਮੰਮੀ ਮੇਰੀ ਰੈਸਟ ਤੇ ਆ ਹੁਣ।
ਨਾ ਭਾਈ, ਹੁਣ ਮੈਨੂੰ ਭੁੱਖ ਲੱਗਿਆ ਹੀ, ਮੈਂ ਰੋਟੀ ਖਾਣੀ ਆ ਹੁਣ।
ਹਾਂ, ਕੱਲ ਨੂੰ ਮੰਮੀ ਨੇ
ਹਮ, ਫਿਰ ਚਾਹ ਪੀਵਾਂਗੇ ਤਿੰਨ ਵਜੇ, ਚਾਹ ਨਾਲ ਕੁਝ ਖਾ ਲਾਂਗੇ ਫਿਰ। ਪੁੱਤ, ਮੈਨੂੰ ਚਾਹ ਨਾਲ ਵੀ ਕੁਝ ਦੇ ਦੀ।
ਬਰਫੀ ਪਈ ਆ।
ਨਹੀਂ ਚੱਲ ਬਰਫੀ ਦੇ ਬੱਚੇ ਖਾਣਗੇ।
ਚਾਹ ਨਾਲ। ਬਿਸਕੁਟ ਪਏ ਹੋਣਗੇ, ਬਰਫੀ ਪਈ ਆ।
ਭੁੱਖ ਲੱਗਿਆ ਹੀ, ਥੱਕ ਗਈਆਂ ਸੀ ਸਕੂਟਰੀ ਤੇ ਜਾਂਦੀ ਜਾਂਦੀਆਂ। ਮੈਂ ਕਿਹਾ ਕੁੜੇ ਮੈਂ ਚਲਾ ਲੈਣੀ ਸਕੂਟਰੀ, ਕਹਿੰਦੀ ਮੰਮੀ ਮੇਰੇ ਤਾਂ ਬੱਬੂ ਬੋਲਦੀ ਕੀ ਤੂੰ ਤੂੰ ਨਾ ਚਲਾਈ ਕਹਿੰਦੀ ਸਕੂਟਰੀ।
ਨਹੀਂ, ਚਲਾ ਤਾਂ ਲੈਂਦੇ ਹੋ ਤੁਸੀਂ।
ਹਾਂ,
ਬਾਜ਼ਾਰ 'ਚ ਤਾਂ ਡੈਡੀ ਮੀਂਹ ਹੈ ਹੀ ਨਹੀਂ ਸੀ ਕਿਤੇ ਵੀ, ਆਪਣੇ ਮੀਂਹ ਸੀਗਾ।
ਕਿਤੇ ਮੀਂਹ ਨਹੀਂ ਸੀ, ਇੱਥੇ ਸੀ।
ਆਪਣੇ ਹੀ ਸੀਗਾ
ਹਾਂ, ਜਾ
ਆਪਣੇ ਹੀ ਸੀਗਾ, ਸਾਰਾ ਬਾਜ਼ਾਰ ਸੁੱਕਾ ਪਿਆ ਸੀ।
ਤਾਂ ਕੱਲ ਵੀ ਆਪਣੀ ਕਣੀਆਂ ਹੀ ਆ ਵੀ ਨਾ ਉਧਰ ਅੱਗੇ ਹੋਇਆ ਨਹੀਂ ਸੀ।
ਕੇ ਸੁੱਕੇ
ਹੂੰ, ਹਜੇ ਹੂੰ
ਉਹੀ ਕੱਲ ਕੱਲ ਵਾਲਾ ਹੀ ਕੰਮ ਹੋਇਆ ਪੰਮੇ ਨਾ।
ਆ ਸੂਏ ਤੋਂ ਇੱਧਰ ਇੱਧਰ ਹੀ ਆਊ,
ਹਾਂ,
ਹੂੰ ਕੱਲ ਜਦੋਂ ਆਪਾਂ ਗਏ ਉੱਥੇ ਵੀ ਨਹੀਂ ਸੀ ਮੋਟਰ ਤੇ ਮੀਂਹ ਹੈਗਾ।
ਉੱਥੇ ਵੀ ਨਹੀਂ ਸੀਗਾ।
ਮੋਟਰ ਤੇ ਹੈ ਨਹੀਂ ਸੀਗਾ। ਆਹ ਦੇਖ ਲਓ ਮੇਰਾ ਪੋਤਾ ਹੁਣ ਸਕੂਲੋਂ ਆ ਕੇ।
ਸ਼ੋਮੂ ਸ਼ੋਮੂ ਆ ਗਿਆ ਸੀਗਾ ਸਕੂਲੋਂ, ਫੋਨ ਤੇ ਲੱਗਿਆ ਹੋਇਆ, ਜੋ ਵੀ ਆਉਣ ਵਾਲਾ ਹੁਣ। ਤੇ ਮੈਂ ਲੱਗੀ ਆ ਚਾਹ ਬਣਾਉਣ ਤੇ ਮੰਮੀ ਨੂੰ ਰੋਟੀ ਦਿੰਨੇ ਆ ਜੇ ਹੋਊਗੀ। ਮੰਮੀ ਨੂੰ ਭੁੱਖ ਲੱਗੀ ਆ।
ਮੈਨੂੰ ਭੁੱਖ ਲੱਗੀ ਬਈ ਅੱਜ। ਉਹ ਕੰਪਿਊਟਰ ਵਾਲੇ ਨੇ ਕਮਲੇ ਕਰਤਾ ਸਾਨੂੰ ਤਾਂ।
ਟਾਈਮ ਬਾਹਲਾ ਲੱਗ ਗਿਆ।
ਮਗਰੋਂ ਕਹਿੰਦੇ ਜੀ ਸਵੇਰੇ ਆਇਓ ਅੱਠ ਵਜੇ। ਐ ਨਹੀਂ ਪਤਾ ਵੀ ਕੱਲ ਨੂੰ ਵੀ ਉਹ ਗਿਆਰਾਂ ਬਾਰਾਂ ਵਜਾ ਦੇਵੇ।
ਹੂੰ
ਜੇ ਡੈਡੀ ਜਾਂਦਾ ਤੇਰਾ ਤਾਂ ਦ- ਦਵਲ ਲਿਆਉਂਦਾ ਮੈਨੂੰ ਤਾਂ।
ਕਹੂਗਾ ਚੱਲ ਭੱਜ ਲੈ,
ਚੱਲ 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 ਭੱਜ ਲੈ ਭੱਜ ਲੈ, ਤੂੰ ਛੱਡ ਪਰੇ ਫਿਰ ਤੂੰ।
ਆਪਾਂ ਨਹੀਂ ਕਰਾਉਣਾ।
ਹਾਂ। ਗਰਮੀ ਦੀ ਗਰਮੀ ਹੈ ਵੀ ਬਹੁਤ ਸੀ।
ਨਹੀਂ, ਸਵੇਰੇ ਤਾਂ ਤੁਸੀਂ ਠੰਡੇ ਠੰਡੇ ਜਾਣਾ ਡੈਡੀ ਤੇ ਤੁਸੀਂ ਵਗ ਜਿਓ।
ਹਾਂ, ਅੱਠ ਕੁ ਵਜੇ ਜਾਵਾਂਗੇ।
ਹੂੰ
ਮੈਂ ਤਾਂ ਡੈਡੀ ਨਾਲ ਜਾਊਂਗੀ। ਤੇ ਜਵਾਕ ਤਾਂ ਛੱਡਣ ਨੂੰ ਇੰਨਾ ਟਾਈਮ ਲੱਗਦਾ ਹੁੰਦਾ, ਲੱਗਦਾ ਕੁਛ।
ਨਾ ਟਾਈਮ ਤਾਂ ਹੁਣ ਜੋ ਜਾਣਾ ਫਿਰ ਆਉਣਾ, ਟਾਈਮ ਤਾਂ ਲੱਗੂਗਾ ਹੀ।
ਪੰਮੇ ਤੂੰ ਕਹਿ।
ਇਹ ਕਿਹੜਾ ਵੀ ਹਵਾਈ ਜਹਾਜ਼ ਆ ਵੀ ਇੱਥੋਂ ਮਾਰਿਆ ਗੇਰ, ਉਹਨਾਂ ਦੇ ਦਰਾਂ ਮੂਹਰੇ ਉਤਰ ਕੇ ਉੱਥੋਂ ਚੱਕਿਆ ਇੱਧਰ ਆ ਗਏ।
ਮੰਮੀ ਤਾਂ ਡੈਡੀ ਤੁਹਾਡਾ ਮਿੰਟ ਮਿੰਟ ਗਿਣਦੀ ਆ। ਮੰਮੀ ਮੈਨੂੰ ਪਤਾ ਡੈਡੀ ਕਿੱਥੋਂ ਆਇਆ।
ਹੈਂ,
ਡੈਡੀ ਠੇਕੇ ਤੋਂ ਆਇਆ।
ਲੱਗਦਾ ਠੇਕੇਦਾਰ ਆਪ ਹੀ ਆਇਆ ਉਹ ਹੋਰ ਇਹਨੇ ਕੀ ਕੰਮ ਕਰਨਾ ਕੋਈ।
ਮੂੰਹ ਸੁੰਘ ਕੇ ਦੇਖ ਲਾ ਕੇ।
ਮੂੰਹ ਸੁੰਘ ਕੇ ਦੇਖ ਲੈ।
ਡੈਡੀ ਤਾਂ ਕਹਿੰਦੀ ਮੈਂ ਪੀਂਦਾ ਨਹੀਂ।
ਤੁਸੀਂ ਤਾਂ ਕਹਿੰਦੇ ਮੈਂ ਪੀਂਦਾ ਨਹੀਂ ਹੈਗਾ, ਫਿਰ ਇੰਨਾ ਟਾਈਮ ਕਿਉਂ ਲਾ ਕੇ ਆਏ?
ਮੈਂ ਤਾਂ ਪੀਂਦਾ ਨਹੀਂ। ਫਿਰ ਟਾਈਮ ਹੁਣ ਜਾਣਾ ਆਉਣਾ, ਕੋਈ ਰਾਹ ਦੇ ਵਿੱਚ ਟ੍ਰੈਫਿਕ ਰੋਕਦੀ ਆ, ਸੌ ਗੱਲ ਹੁੰਦੀ ਆ।
ਲੱਗਦਾ ਹੈ ਪੰਮੇ, ਮੈਨੂੰ ਲੱਗਦਾ ਤੇਰੇ ਬਾਪ ਦੀ ਪੀਤੀ ਹੋਈ ਹੈ ਨਾ ਘੁੱਟ ਕੁ।
ਦੇਖ, ਉੱਠ ਕੇ ਕੋਲੇ ਜਾ ਕੇ ਦੇਖ।
ਫਿਰ ਮੂੰਹ ਸੁੰਘ ਕੇ ਦੇਖ ਲੈ ਜੇ ਤੈਨੂੰ ਯਕੀਨ ਨਹੀਂ ਆਉਂਦਾ
ਮੂੰਹ ਦੇਖਦੀ ਹਾਂ।
ਡੈਡੀ ਤਾਂ ਕਹਿੰਦਾ ਸੁੰਘ ਕੇ ਦੇਖ ਲੈ। ਡੈਡੀ ਤਾਂ ਜ- ਉਹ ਦੇ ਰਿਹਾ ਤੈਨੂੰ, ਜ਼ਿੰਮੇਵਾਰੀ ਦੇ ਰਿਹਾ।
ਵੀ ਉੱਠ ਕੇ ਮੂੰਹ ਸੁੰਘ ਲਾ।
ਫੇਰ ਹੁਣ
ਚਲੋ ਉਹ ਤਾਂ ਹੁਣ ਫਿਰ ਹੁਣ ਤੈਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਪੀਤੀ, ਲੱਗਦਾ ਹੈ ਤਾਂ ਹੀ ਤਾਂ ਇੰਨਾ ਟਾਈਮ ਲਾਇਆ ਹੈ ਤੂੰ।
ਹੂੰ।
ਹਾਂ
ਉਹ ਫਿਰ ਉੱਠ ਖੜ ਮੰਜੇ ਤੋਂ।
ਹਾਂ, ਉੱਠ ਕੇ ਨਾ ਮੈਂ ਦੇਖਦੀ ਹਾਂ ਸੁਣਦੀ ਆ ਕਿ ਨਹੀਂ ਦੇਖਦੀ ਹਾਂ।
ਲਓ ਜੀ, ਮੰਮੀ ਤੇ ਡੈਡੀ ਦੀ ਲੜਾਈ ਹੋ ਗਈ। ਡੈਡੀ ਨੂੰ
ਪੀਤੀ ਹੋਈ ਆ।
ਪੀਤੀ ਹੋਈ ਆ।
ਹਾਂ, ਤਾਂ ਹੀ ਨਾਲ ਦਾ ਮੇਰੇ ਨਾਲ ਮੈਂ ਤਾਂ ਹੀ ਇੰਨਾ ਟਾਈਮ ਲਾਇਆ। ਜਵਾਕ ਸਾਢੇ ਤਿੰਨ ਤੇ ਗਏ ਨੇ। ਆ ਟਾਈਮ ਦੇਖੋ ਕੀ ਹੋਇਆ ਪਹਿਲਾਂ।
ਆਲੇ ਸਾਢੇ ਤਿੰਨ ਘਰੇ ਵਾਲਾ ਮੈਂ ਦੀਪੂ ਕੋ ਕੇ ਜਾ ਕੇ ਆਇਆ ਕਚਹਿਰੀਆਂ ਦੇ ਵਾਲੇ ਇੱਕ ਮੁੰਡੇ ਕੋਲ, ਉੱਥੇ ਟਾਈਮ ਨਹੀਂ ਲੱਗਦਾ।
ਦੀਪੂ ਕੋਲ ਜਾ ਕੇ ਆਏ ਹੋ।
ਉੱਥੇ ਕਿਹੜਾ ਮੈਂ ਜਾਂਦਾ ਹੀ ਗੇੜਾ ਕੱਢ ਕੇ ਮੁੜਿਆ ਆਇਆ।
ਬਸ ਕੱਲ ਨੂੰ ਜਵਾਕਾਂ ਨੂੰ ਛੱਡ ਕੇ ਪੰਜ ਮਿੰਟ ਚੁਰੇ ਆਉਣੇ ਚਾਹੀਦੇ, ਕਿਤੇ
ਚੱਕ।
ਕੱਲ ਨੂੰ ਐਂ ਕਰੀ, ਤੂੰ ਪਹਿਲਾਂ ਤੂੰ ਛੱਡ ਕੇ ਆਈ, ਫਿਰ ਪੰਜ ਮਿੰਟ ਮੈਂ ਦੇਖੂੰਗਾ ਵੀ ਤੂੰ ਪੰਜ ਮਿੰਟ ਚ ਆਉਣੀ ਆ।
ਨਹੀਂ ਜਾਣਾ।
ਹਾਂ, ਜੇ ਮੰਮੀ ਪੰਜ ਮਿੰਟਾਂ 'ਚ ਮੁੜੇ ਫਿਰ ਤੁਸੀਂ ਮੁੜੇ ਹੈ।
ਮੈਂ ਚਾਰ ਮਿੰਟਾਂ 'ਚ ਮੁੜੂੰਗਾ, ਮੈਂ ਚਾਰ ਮਿੰਟਾਂ 'ਚ ਮੁੜੂ।
ਚੱਲ ਠੀਕ ਆ ਫਿਰ, ਹੁਣ ਠੀਕ ਆ।
ਹਾਂ, ਜੇ ਮੰਮੀ ਪੰਜ 'ਚ ਮੁੜੇ। ਠੀਕ ਆ।
ਹਾਂ, ਕੱਲ ਨੂੰ ਦੇਖਾਂਗੇ ਹੁਣ ਤੈਨੂੰ।
ਸਵੇਰੇ ਜਾਈ ਛੱਡਣ, ਉਦੋਂ ਬਾਅਦ ਤੈਨੂੰ ਛੇ ਮਿੰਟ ਦੇ ਦਾਂਗੇ ਅਸੀਂ।
ਹੂੰ ਹਾਂ,
ਪਊਆ ਤਾਂ ਲਾਇਆ ਹੋਇਆ।
ਛੇ ਮਿੰਟ ਦੇ ਦਾਂਗੇ, ਛੇ ਮਿੰਟ ਲਾ ਕੇ,
ਆ ਦੇਖ ਬੋਲੀ ਦਾ ਪੰਮੇ ਪਤਾ ਲੱਗਦਾ ਪਊਆ ਲੱਗਿਆ
ਹੂੰ
ਛੇ ਮਿੰਟ ਲਾ ਕੇ
ਹੈ।
ਹੂੰ
ਘਰੇ ਆ ਜੀ।
ਹੂੰ
ਉਸ ਤੋਂ ਬਾਅਦ ਮੈਂ ਛੱਡ ਕੇ ਆਊਂ, ਮੈਂ ਚਾਰ ਮਿੰਟਾਂ 'ਚ ਘਰੇ ਆਊਂਗਾ।
ਬਹਿ ਜਾ ਬਹਿ ਜਾ ਬਹਿ ਜਾ, ਚਾਰ ਮਿੰਟ ਸੱਤ ਮਿੰਟ ਭਾਵੇਂ ਲਾ ਦੇ ਤੂੰ।
ਚਾਰ ਮਿੰਟਾਂ 'ਚ, ਚਾਰ ਮਿੰਟਾਂ 'ਚ ਘਰੇ ਆਊਂ। ਜੇ ਨਾ ਆਇਆ ਫਿਰ ਉਹ ਜਿਹੜਾ ਕੋ ਮਰਜ਼ੀ ਕਰ ਲਈ।
ਬਸ ਠੀਕ ਆ ਫਿਰ। ਅੱਜ ਤਾਂ ਛੱਡਤਾ, ਕੱਲ ਨੂੰ ਨਹੀਂ ਛੱਡਣਾ, ਕੱਲ ਗੋਡਿਆਂ ਥੱਲੇ ਲੈ ਲੂੰ ਫਿਰ ਮੈਂ।
ਡੈਡੀ ਤੋਂ ਨਿਕਲਿਆ ਵੀ ਨਹੀਂ ਜਾਣਾ। ਮੰਮੀ ਸਾਡੀ ਹੈਗੀ ਵੀ ਮੋਟੀ ਆ, ਡੈਡੀ ਨੂੰ ਦੱਬ ਲੈਣਾ ਹੈ। ਮੰਮੀ ਦੱਬ ਲੇਗੀ ਡੈਡੀ ਨੂੰ?
ਹੂੰ ਉਹ ਹਟਦਾ ਨਹੀਂ ਜਦੋਂ ਹੁਣ ਅੱਜ ਲੈ ਲਾਇਆ ਆ।
ਨਹੀਂ, ਡੈਡੀ ਕਹਿੰਦਾ ਮੇਰੇ ਕਹਿੰਦਾ ਮੈਂ ਆਪਦੀ ਜ਼ਿੰਮੇਵਾਰੀ ਦਿੰਨਾ ਵੀ ਮੈਂ ਨਹੀਂ ਪੀਤੀ ਹੋਈ। ਮੰਮੀ ਨੂੰ ਯਕੀਨ।
ਤੈਨੂੰ ਦੱਸਤਾ ਦਿੱਤਾ ਵੀ ਤੈਨੂੰ ਛੇ ਮਿੰਟ ਦਿੱਤੇ, ਮੈਂ ਚਾਰ ਮਿੰਟ ਲੈਣਾ।
ਹੂੰ
ਤੂੰ ਛੇ ਮਿੰਟ ਹੀ ਛੱਡ ਕੇ ਘਰੇ ਆ ਜਾ।
ਚੱਲ ਠੀਕ ਹੈ, ਜੇ ਜ਼ਿੰਮੇਵਾਰੀ ਦਿੰਦਾ।
ਹੂੰ
ਕੱਲ ਤੋਂ ਨਾ ਚਾਰ ਮਿੰਟ, ਪਰਸੋਂ ਤੋਂ ਚਾਰ ਮਿੰਟਾਂ ਦੇ ਵਿੱਚ ਨਾ ਘਰੇ ਆਇਆ ਤਾਂ ਜਿਹੜਾ ਕੋਈ ਮਰਜ਼ੀ ਕਹਿ ਲਈ।
ਹੂੰ
ਚੱਲ ਠੀਕ ਹੈ ਫਿਰ, ਜ਼ਿੰਮੇਵਾਰੀ ਲੈਂਦਾ ਭਾਈ ਹੁਣ।
ਮੰਮੀ ਨੂੰ ਯਕੀਨ ਮੰਮੀ ਨੂੰ ਯਕੀਨ ਨਹੀਂ ਹੈਗਾ ਡੈਡੀ ਤੇ।
ਹਜੇ ਵੀ ਮੈਨੂੰ ਯਕੀਨ ਨਹੀਂ
ਡੈਡੀ ਮੰਮੀ ਨੂੰ ਵੀ ਨਾਲ ਲੈ ਜਾ ਕਰੋ, ਦੇਖੀ ਜਾਊ। ਜਵਾਕ ਜਵਾਕ ਮੋਢਿਆਂ ਤੇ ਬਹਿ ਜਾ ਕਰ, ਜਵਾਕ ਮੋਢਿਆਂ ਤੇ।
ਯਕੀਨ ਫਿਰ ਜਵਾਕ ਜਵਾਕ ਕਿੱਥੇ ਬੈਠਣਗੇ? ਮੋਢਿਆਂ ਤੇ। ਯਕੀਨ ਤਾਂ ਛੱਤੀ ਸਾਲ ਦਾ ਨਹੀਂ ਆਇਆ, ਹੁਣ ਕੀ ਹੋਣਾ?
ਨਾ ਭੜੀਏ, ਹੁਣ ਇੰਨਾ ਟਾਈਮ ਲੱਗ ਗਿਆ ਮੈਨੂੰ ਯਕੀਨ ਦੱਸ ਕੀ ਕਰੂ ਬੰਦਾ।
ਨਹੀਂ, ਜਦ ਫੌਜ ਸੀਗਾ ਜਦ ਵੀ ਤਾਂ ਯਕੀਨ ਸੀਗਾ ਹੀ।
ਉਹ ਤਾਂ ਸਰਵਿਸ ਕਰਦੇ ਸੀ, ਡਿਊਟੀ ਕਰਦੇ ਸੀ।
ਹਾਂ,
ਹੁਣ ਹੁਣ ਬਿੱਲ
ਹੁਣ ਤੁਸੀਂ ਵਿਹਲੇ ਹੋ, ਹੁਣ ਤੁਹਾਨੂੰ ਕੈ ਸਾਲ ਹੋ ਗਏ ਵਿਹਲੇ ਨੂੰ?
ਉਹ ਹੈ ਤਾਂ ਬਾਹਰ ਹੀ ਸੀ। ਹੁਣ ਜੇ ਦੋ ਮਿੰਟ ਬਾਹਰ ਜ਼ਿਆਦਾ ਲੱਗ ਗਏ, ਉਹਦੇ ਨਾਲ ਟੈਂ ਟੈਂ ਹੋ ਗਈ।
ਹਾਂ
ਹੁਣ ਤਾਂ ਕਹਿੰਦੀ ਜੇ ਕਹਿੰਦੀ ਮੋਟਰਸਾਈਕਲ 'ਚ ਤੇਲ ਵੀ ਪਵਾਉਣਾ ਤਾਂ ਪਰਚੀ ਕਢਾ ਕੇ ਲਿਆਓ।
ਪਰਚੀ ਕਢਾ ਕੇ ਲਿਆਓ,
ਹਾਂ
ਆ ਪਰਚੀ ਦਿਖਾਓਗੇ ਨੀ ਮੈਨੂੰ ਲਿਆ ਕੇ।
ਬਾਜ਼ਾਰੋਂ ਕੋਈ ਚੀਜ਼ ਲੈਣੀ ਆ ਉਹਦੀ ਪਰਚੀ ਲੈ ਕੇ ਆਓ।
ਲਓ ਜੀ, ਸ਼ਾਮ ਦੇ ਵੱਜ ਗਏ ਨੇ ਸਾਢੇ ਚਾਰ। ਮੈਂ ਮੰਮੀ ਤੋਂ ਤੇਲ ਲਵਾ ਲਿਆ ਸਿਰ ਤੇ, ਸਿਰ ਨਹਾਈ ਸੀ ਅੱਜ ਤੇ ਸਿਰ ਵਾਹ ਲਿਆ। ਤੇ ਹੁਣ ਮੈਂ ਆ ਗਈ ਕਿਚਨ ਦੇ ਵਿੱਚ, ਮੇਰੀ ਡਿਊਟੀ ਸ਼ੁਰੂ ਹੋ ਗਈ ਕਿਚਨ ਵਾਲੀ। ਆਪਾਂ ਨੇ ਅੱਜ ਬਣਾਉਣੀ ਆ ਕੱਦੂ ਦੀ ਸਬਜ਼ੀ। ਕਿੰਨਾ ਟਾਈਮ ਹੋ ਗਿਆ ਕੱਦੂ ਨਹੀਂ ਬਣਾਇਆ ਸੀ, ਨਾ ਤੋਰੀਆਂ ਬਣਾਈਆਂ ਨੇ, ਕਿਉਂਕਿ ਜੋਬਨ ਘੱਟ ਖਾਂਦਾ, ਖੁਸ਼ ਹੋ ਕੇ ਨਹੀਂ ਖਾਂਦਾ, ਜਾਣੀ ਕਿ ਖਾ ਤਾਂ ਲੈਂਦਾ। ਤੇ ਮੈਂ ਕੱਟ ਲਿਆ ਪਿਆਜ਼, ਟਮਾਟਰ ਤੇ ਅਦਰਕ ਦਾ ਪੇ ਉਹਦਾ ਲਸਣ ਦਾ ਪੇਸਟ। ਮੈਂ ਦੋ ਟਮਾਟਰ ਕੱਟ ਕਰ ਲਏ ਤੇ ਇਹਦੇ ਵਿੱਚ ਆਪਣੇ ਕੋਲੇ ਪਿਆ ਹਜੇ ਲਸਣ ਦਾ ਪੇਸਟ ਤੇ ਬਾਕੀ ਹਰੀਆਂ ਮਿਰਚਾਂ ਪਈਆਂ ਨੇ ਇੱਧਰ। ਇਹ ਨਹੀਂ ਆਪਾਂ ਪਾਉਂਦੇ, ਇਹ ਆਪਾਂ ਸਕਿੱਪ ਕਰਾਂਗੇ, ਆਪਾਂ ਲਾਲ ਮਿਰਚੀ ਪਾਵਾਂਗੇ। ਤੇ ਤੇਲ ਮੈਂ ਪਾ ਲਿਆ ਕੁੱਕਰ ਦੇ ਵਿੱਚ। ਮੰਮੀ ਕੀ ਕਰਦੇ ਹੋ?
ਮੰਮੀ ਪੰਗੇ ਤੈਨੂੰ ਪਤਾ ਮੰਮੀ ਨੂੰ
ਮੰਮੀ ਸਾਫ ਸਫਾਈ ਲੱਗੀ ਹੋਈ ਆ ਕਰਨ।
ਉਹ ਅੱਛਾ ਮਿੱਟੀ ਦੀ ਦਿਖਦੀ
ਹੈਗੀ ਸੀ, ਹਾਂ ਮੈਂ ਤੁਹਾਨੂੰ ਕਹਿਣ ਲੱਗੀ ਸੀ, ਮਾਂ ਬੁਰਸ਼ ਨਾਲ ਸਾਫ਼ ਕਰਨ ਵਾਲਾ ਇੱਥੋਂ ਮਾੜਾ।
ਹੋਰ ਇਹ ਹੁਣ ਪਤਾ ਕੀ ਜਵਾਬ ਹੱਥ ਆ ਕੀ ਚਾਬੀ ਖੜੀ ਹੈ,
ਚਾਬੀ ਪਤਾ ਨਹੀਂ ਕਿਹੜੇ ਜਿੰਦੇ ਦੀ ਆ।
ਇਹ ਕੀ ਸੋਟੀ
ਇਹ ਉਹੀ ਸੀਗਾ ਜਿਹਦੇ ਨਾਲ ਗੱਡੀ ਗੁੱਡੀ ਝਾੜਨ ਵਾਸਤੇ ਆ।
ਤੂੰ ਸੱਸ ਨੂੰ ਕੁੱਟਣਾ,
ਸੱਸ ਨੂੰ ਕੁੱਟਣਾ, ਮੰਮੀ ਕਹਿੰਦੀ ਕਿ ਸੱਸ ਨੂੰ ਕੁੱਟ।
ਸੱਸ ਨੇ ਕੁੱਟਣਾ।
ਮੇਰੇ ਮੰਮੀ ਡੈਡੀ ਲੜ ਕੇ ਹਟੇ ਨੇ ਹੁਣ ਆਪਸ ਵਿੱਚ ਦੋਨੇ ਜਾਣੇ। ਮੇਰੀ ਮੰਮੀ ਕਹਿੰਦੀ ਮੈਨੂੰ ਯਕੀਨ ਨਹੀਂ ਹੈਗਾ ਡੈਡੀ ਤੇ। ਡੈਡੀ ਨਾ ਬੱਚਿਆਂ ਨੂੰ ਛੱਡਣ ਗਏ ਸੀਗੇ, ਟਾਈਮ ਥੋੜਾ ਜਿਹਾ ਵੱਧ ਲਾਏ। ਉਹ ਡੈਡੀ ਗਏ ਸੀਗੇ ਸੇਵਾ ਕੇਂਦਰ, ਤਾਂ ਕਰਕੇ ਡੈਡੀ ਨੂੰ ਟਾਈਮ ਲੱਗ ਗਿਆ। ਮੰਮੀ ਕਹਿੰਦੀ ਹਾਂ ਹਾਂ, ਕਹਿੰਦੀ ਤੁਸੀਂ ਦਾਰੂ ਪੀ ਕੇ ਆਏ ਹੋ, ਕਹਿੰਦੀ ਇੰਨਾ ਟਾਈਮ ਲਾਤਾ। ਹਜੇ ਦਾਰੂ ਪੀਣ ਦਾ ਤਾਂ ਵਿਚਾਰੇ ਦਾ ਟਾਈਮ ਵੀ ਨਹੀਂ ਹੋਇਆ, ਹਜੇ ਤਾਂ ਮੰਮੀ ਸਾਢੇ ਚਾਰ ਹੋਏ ਨੇ। ਡੈਡੀ ਤੋਂ ਵੀ ਬਲੇਮ ਲਾਤਾ ਵਿਚਾਰੇ ਤੇ।
ਡੈਡੀ ਘੱਟ ਨਹੀਂ ਹੈਗਾ।
ਕਹਿੰਦੀ ਡੈਡੀ ਘੱਟ ਨਹੀਂ ਹੈਗਾ। ਮੰਮੀ ਤੇਰੀਆਂ ਬਾਰਾਂ ਪੜੀਆਂ ਡੈਡੀ ਨੇ ਖੂਹ ਚ ਪਾ ਦੀਆਂ।
ਹੋਰ ਕੀ ਕਰੀਏ ਭਾਈ। ਇੱਕ ਗੱਲ ਹੋਰ ਵੀ ਸੁਣ ਲਓ, ਮੇਰਾ ਸਿਰ ਤਾਂ ਨੰਗਾ, ਮੈਂ ਤਾਂ ਇੱਧਰ ਸਾਡੀ ਤਾਂ ਨੂੰਹ ਰਾਣੀ ਬਾਹਲਾ ਉਹ ਕਰਦੇ, ਉਹ ਤਾਂ ਪਤਾ ਹੀ ਨਹੀਂ ਲੱਗਦਾ।
ਚੁੰਨੀ ਚੱਕ ਲਿਓ ਕੋਈ।
YouTube ਦਾ ਪਾਣੀ।
YouTube ਤੇ ਬਣਾ ਰਹੀ, ਬਲੌਗ ਬਣਾ ਰਹੀ ਹਾਂ, ਬਲੌਗ। ਬਾਹਰੇ ਮੰਮੀ ਬੱਦਲ ਹੋਏ ਪਏ ਨੇ, ਤੇਰਾ ਸੂਟ ਫੇਰ ਗਿੱਲਾ ਹੋ ਜਾਣਾ। ਪਹਿਲਾਂ ਮੰਮੀ ਸਵੇਰੇ ਨਹਾ ਕੇ ਆਈ, ਨਾਲ ਦੀ ਨਾਲ ਨਹਾ ਕੇ ਮੰਮੀ ਨੇ ਬਾਹਰੇ ਸੂਟ ਸੁੱਕਣਾ ਪਾਤਾ ਨਾ, ਨਹਾ ਕੇ ਧੋਤਾ ਜਾਣੀ ਕਿ, ਤੇ ਮੰਮੀ ਟੌਰ ਨਾਲ ਆ ਕੇ ਅੰਦਰ ਬਹਿ ਗਈ। ਬਾਹਰੇ ਆ ਗਿਆ ਮੀਂਹ, ਮੰਮੀ ਦਾ ਸੂਟ ਸਾਰਾ ਭਿੱਜ ਗਿਆ। ਫਿਰ ਦੁਬਾਰੇ ਧੋ ਕੇ ਪਾਇਆ ਤਾਰ ਤੇ, ਹੁਣ ਉਹ ਫੇਰ ਮੀਂਹ 'ਚ ਭਿੱਜ ਜੂਗਾ।
ਆਉਂਦੀ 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 ਮੈਂ ਗੇਟ ਲਾ।
ਲਓ ਜੀ, ਆਪਣਾ ਹੋ ਗਿਆ ਰੋਟੀ ਦਾ ਟਾਈਮ। ਜੋਬਨ ਨੇ ਖਾ ਲਈ। ਮਿਰਚ ਕਿਵੇਂ ਲੱਗੀ ਫਿਰ?
ਮੈਂ ਤਾਂ ਆਈਸਕ੍ਰੀਮ ਵੀ ਖਾ ਲਈ, ਹੋਈ ਵੀ ਮਿਰਚ ਲੱਗੀ ਜਾਂਦੀ ਆ।
ਮਿਰਚ ਲੱਗੀ ਜਾਂਦੀ ਹੈ। ਇਹਨੇ ਆਈਸਕ੍ਰੀਮ ਵੀ ਖਾ ਲਿਆ, ਸਾਨੂੰ ਗੁੜ ਦਾ ਲਿਫਾਫਾ ਧਰ ਗਿਆ ਦੇਖ।
ਨਾਲ ਆਵੇ ਕੱਢਾ ਬਣਾ ਕੇ ਲਾਇਆ।
ਲਓ ਜੀ, ਆਪਾਂ ਨੇ ਬਣਾਇਆ ਸੀ ਅੱਜ ਕੱਦੂ। ਕੱਦੂ ਚ ਪਾ ਲਈ ਮਲਾਈ ਤੇ ਨਾਲ ਖੀਰਾ ਤੇ ਨਾਲ ਹਰੀਆਂ ਮਿਰਚਾਂ। ਫੇਰ ਸਾਡਾ ਖਹਿੜਾ ਹੀ ਨਹੀਂ ਛੱਡਦੀਆਂ ਇਹ।
ਆਪਾਂ ਨੀ ਛੱਡਦੇ ਕਿਹੜਾ।
ਸਾਨੂੰ ਲੱਗਦੀਆਂ ਸਵਾਦ ਨੇ, ਲੱਗਦੀਆਂ ਸਵਾਦ ਨੇ, ਕਰੀਏ ਕੀ ਆ।
ਨਾ ਭਾਈ, ਮੈਂ ਨਹੀਂ ਲਈਆਂ।
ਮੈਂ ਵੀ ਧਰੀ ਬੈਠੀ, ਜੋਬਨ ਨੇ ਛੱਡੀ ਤੀ ਇੱਕ,
ਮਿਰਚ ਲਈ
ਹਮ।
ਉਹ ਮੈਂ ਚੱਕ ਲਈ।
ਮੈਂ ਨਹੀਂ।
ਲਓ ਜੀ, ਇੱਧਰ ਡੈਡੀ ਨੇ ਨਿੰਮ ਲਾਤੀ। ਨਿੰਮਾ ਡੈਡੀ ਇਹ ਛਾਤਰੀ ਵਾਲੀ।
ਦੇ ਦੇ ਕਾਲਜਾ ਪਏ ਜਿਹੜੀ ਪਹਿਲਾਂ ਲਾਈ ਸੀ ਆਪਾਂ।
ਅੱਛਾ, ਆਪਣੇ ਗੇਟਾਂ 'ਚ ਛਾਂ ਵਾਸਤੇ ਇੱਕਾ ਨਿੱਕਾ ਜਿਹਾ ਬੂਟਾ ਲਾ ਰੱਖਿਆ। ਇਹ ਪਹਿਲਾਂ ਬਹੁਤ ਵੱਡਾ ਹੋ ਗਿਆ ਸੀਗਾ, ਫੈਲਰ ਗਿਆ ਸੀ ਕਾਫੀ, ਹੁਣ ਫੇਰ ਲਾਤਾ ਛੋਟਾ ਜਿਹਾ। ਸੋਮੂ ਲਵਾ ਕੇ ਗਿਆ ਨਾਲ। ਲਓ ਜੀ, ਰਾਤ ਦੇ ਵੱਜ ਗਏ ਨੇ ਨੌ। ਰੋਟੀ ਪਾਣੀ ਖਾ ਕੇ ਆਪਾਂ ਹੋ ਗਏ ਸੀਗੇ ਵਿਹਲੇ ਤੇ ਮੈਂ ਤੇ ਮੰਮੀ ਬਾਹਰ ਗੇੜਾ ਵੀ ਕੱਢੇ ਆਈਆਂ ਸੀ ਤੇ ਕਿਚਨ ਦਾ ਵੀ ਆਪਣਾ ਸਾਰਾ ਕੰਮ ਓਕੇ ਹੋ ਗਿਆ ਤੇ ਹੁਣ ਲੱਗੇ ਸੀਗੇ ਸੌਣ। ਕੱਪੜੇ ਵੀ ਮੈਂ ਚੇਂਜ ਕਰ ਲਏ। ਮੇਰਾ ਨਾ ਸਿਰ ਦਰਦ ਬਹੁਤ ਹੋ ਰਿਹਾ ਗਾ। ਦਵਾਈ ਲਈ ਆ, ਵੈਸੇ ਤਾਂ ਹੋ ਗਿਆ ਅੱਧਾ ਘੰਟਾ ਦਵਾਈ ਲਈ ਨੂੰ, ਪਰ ਜਦੋਂ ਸਿਰ ਦਰਦ ਹੋਣ ਲੱਗ ਜਾਂਦਾ ਨਾ, ਫਿਰ ਮੈਨੂੰ ਕੁਛ ਨਹੀਂ ਚੰਗਾ ਲੱਗਦਾ। ਹੁੰਦਾ ਵੀ ਬਹੁਤ ਬੁਰੀ ਤਰ੍ਹਾਂ ਗਾ ਸਿਰ ਦਰਦ ਬਹੁਤ ਜ਼ਿਆਦਾ, ਤੇ ਹੁਣ ਹਿੰਮਤ ਨਹੀਂ ਹੈਗੀ ਹੋਰ ਬੋਲਣ ਦੀ ਜਾਂ ਕੁਛ ਵੀ ਕਰਨ ਦੀ। ਮੈਂ ਕਿਹਾ ਚਲੋ ਹੁਣ ਪੈਂਦੇ ਆ ਨਾ, ਟਾਈਮ ਨਾਲ ਹੀ ਨੌ ਵੱਜ ਗਏ, ਪੰਜ ਮਿੰਟ ਰਹਿੰਦੇ ਨੇ ਵੈਸੇ ਨੌ ਵੱਜਣ 'ਚ। ਜੋ ਵੀ ਲੱਗਿਆ ਹੋਇਆ ਪੜ੍ਹਨ ਵਾਸਤੇ, ਜੋ ਵੀ ਆ ਬੈਠਾ ਮੂੰਹ ਤੇ ਪੈਕ ਲਾਇਆ ਹੋਇਆ ਨੇ। ਤੇ ਮੰਮੀ ਵੀ ਪੈ ਗਏ ਅੰਦਰ, ਮੰਮੀ ਫੋਨ ਦੇਖਦੇ ਨੇ। ਸੋਹਮ ਵੀ ਪੈ ਗਿਆ ਅੰਦਰ, ਡੈਡੀ ਚਲੇ ਗਏ ਉੱਧਰ। ਬਾਕੀ ਕਰਦੇ ਹਾਂ ਜੀ ਅੱਜ ਦਾ ਵਲੌਗ ਇੱਥੇ ਐਂਡ, ਮਿਲਦੇ ਹਾਂ ਅਗਲੇ ਵਲੌਗ 'ਚ। ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।